ਬਾਬੇ, ਇੱਕ ਗੱਲ ਤਾਂ ਹੈਗੀ। ਭਗਵੰਤ ਮਾਨ ਸਰਕਾਰ ਨੇ ਨਹਿਰੀ ਪਾਣੀ ਖੇਤਾਂ 'ਚ ਪੈਂਦਾ ਕਰਤਾ।
ਕੰਮ ਤਾਂ ਬਥੇਰੇ ਚੰਗੇ ਕਰੇ ਨੇ, ਕੋਈ ਕਹਿੰਦਾ ਨਹੀਂ ਵਿਚਾਰੇ ਨੂੰ।
ਹਾਂ, ਸਹੀ ਗੱਲ ਹੈ ਵੀ ਲੋਕ ਮਗਰ ਨਹੀਂ ਤੁਰਦੇ ਹੈਗੇ।
ਉਹ ਤੂੰ ਤਾਂ ਜਵਾਕ ਹੈ, ਤੇਰੇ ਬਾਪ ਨੂੰ ਪੁੱਛ ਕੇ ਦੇਖ, ਉਹਨਾਂ ਦਾ ਗੋਡੇ ਵਿੰਗੇ ਹੋਵੇ ਖਾਲ ਘੜਦਿਆਂ ਦੇ।
ਬਾਬੇ, ਇਹ ਤਾਂ ਗੱਲ ਹੈਗੀ। ਹਾਂ,
ਹਾਂ, ਬੁੱਢਾ ਵੜਦਾ ਗਾਹਾਂ ਮਿੱਟੀ ਨਾ ਜਾਂਦੀ ਤਾਂ ਅੱਜ ਇਹਨੇ ਪੌਣੇ ਪਾਤਾ।
ਮੇਰੇ ਤਾਂ ਆਪ ਸੁਨੇਹਾ ਲਾ ਕੇ ਆਇਆ ਆਪਣੇ ਜੇ.ਈ., ਕਹਿੰਦਾ ਤੇਰੇ ਭਰੋਲੇ ਖੇਤ ਪਾਵਾਂਗੇ, ਕਹਿੰਦਾ ਪਤਾ ਕਰ ਲਈ ਖੇਤ ਦਾ।
ਤੇ ਕੋਲੇ ਖੜ ਕੇ ਪਵਾ ਲਈ।
ਪਾਊਂ ਪਾਊਂ, ਅੱਜ ਦੇ ਖੇਤ ਜਾਊਂ ਮੈਂ।
ਆਹੋ।
ਹਾਂ ਹਾਂ।
ਸਰਕਾਰ ਨਹੀਂ ਇਹੀ ਮਿਲਣੀ।
ਨਾ ਨਾ, ਇਹੋ ਜਿਹਾ ਮੁੱਖ ਮੰਤਰੀ ਤੁਹਾਨੂੰ ਨਹੀਂ ਮਿਲਦਾ ਹੈਗਾ।
ਨਹੀਂ ਮਿਲਦਾ, ਨਹੀਂ ਮਿਲਦਾ।
ਹੁਣ ਤੱਕ ਜਿਹਨੇ ਸਰਕਾਰਾਂ ਇਹ ਪੰਜ ਡਾਂਗਾਂ ਮਾਰ ਕੇ ਗਈਆਂ ਨੇ ਸਾਰੀਆਂ।
ਪਹਿਲਾਂ ਤਾਂ ਖਾ ਗਏ ਆਪਾਂ ਨੂੰ ਉਹ।
ਹਾਂ ਹਾਂ, ਸਹੀ ਗੱਲ ਆ।
ਇਹ ਜੱਟਾਂ ਦਾ
ਪੰਜ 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 ਪਿਲਸਣਾਂ ਲਾਈ ਬੈਠੇ ਤੇ ਕਹਿੰਦੇ ਜਿੰਨੀ ਵਾਰ ਜਿੱਤ ਜਾਂਦੇ ਤੇ ਉਨੀ ਵਾਰ ਪਿਲਸਣਾਂ।
ਹਾਂ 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 ਹਾਂ, ਠੀਕ ਹੈ। ਹਾਂ
ਵੱਡੇ ਬਾਦਲ ਦੀਆਂ ਪੰਜ ਦੀਆਂ ਕਹਿੰਦੇ।
ਹੁਣ ਇੱਕ ਵਾਰੀ ਹੈ।
ਹਾਂ ਬਾਬਾ, ਇੱਕ ਗੱਲ ਹੈਗੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਭਗਵੰਤ ਮਾਨ ਮੁੱਖ ਮੰਤਰੀ, ਇਹੋ ਜਿਹਾ ਬੰਦਾ ਮੁੜ ਕੇ ਕਦੇ ਨਹੀਂ ਮਿਲਣਾ ਹੈਗਾ।
ਹੈ ਹਾਂ, ਫਾਇਦਾ ਤਾਂ ਕਰਿਆ ਵਿਚਾਰੇ ਨੇ।
ਨਹੀਂ ਆਉਣਾ, ਨਹੀਂ ਆਉਂਦਾ, ਪੱਕੀ ਗੱਲ ਹੈ।
ਹਾਂ, ਚਲੋ ਮੈਂ ਜਾ ਕੇ ਖੇਤ ਪਤਾ ਕਰਦਾ ਭਰੋਲੇ ਦਾ।
ਇਹਦਾ ਜਦ ਬੁੜਾ ਮਰ ਗਿਆ, ਵਿਚਾਰੇ ਦੇ ਗੋਡੇ ਵਿੰਗੇ ਹੋਏ ਖਾਲ ਘੜਦਿਆਂ ਦੇ। ਹੁਣ ਤੁਹਾਡੇ ਖੇਤ 'ਚ ਪਾਣੀ ਪਾਤਾ
ਹਾਂ ਹਾਂ, ਸਹੀ ਗੱਲ ਆ।
ਹੁਣ ਨਰੇਗਾ ਵਾਲੇ ਖਾਲ ਕਰ ਜਾਂਦੇ ਨੇ।
ਤੇ
ਹਾਂ, ਸਹੀ ਗੱਲ ਆ ਬਾਬਾ। ਹਾਂ, ਇਦੂ ਬਾਹਰ ਕੀ ਚਾਹੀਦਾ।
ਹਾਂ, ਤਾਂ ਖੇਤ ਤੱਕ।
ਹਾਂ, ਇਦੂ ਬਸ ਬਾਬਾ, ਹੁਣ ਤਾਂ ਖੇਤੀ ਕਰਨੀ ਬਹੁਤ ਸੌਖੀ ਹੋ ਗਈ।
ਹਾਂ, ਸਾਡੇ ਖੇਤ ਘੜ ਕੇ ਖਾਲ ਖੱਬਲ ਨੂੰ ਅੱਗ ਲਾ ਕੇ ਆਈਆਂ ਨੇ ਵਿਚਾਰੀਆਂ ਵੀ ਕਿਤੇ ਦੁਬਾਰੇ ਨਾ ਵਿੱਚ ਡਿੱਗ ਪਏ।
ਹਾਂ, ਅੱਗ ਲਾ ਗਈ। ਹਾਂ, ਸਹੀ ਗੱਲ ਆ।
ਹੁਣ ਦੱਸੋ ਇਹ ਜਾਨ ਖਾਣੇ ਆ ਜੀ।
ਨਾ ਨਾ ਨਾ, ਇਹੋ ਜਿਹਾ ਮੁੱਖ ਮੰਤਰੀ ਮਿਲਦਾ ਹੈਗਾ।
ਉਹ ਭੜੋਲੀ ਲਾਈ ਹੋਈ ਹੈ ਇੱਕ ਸਾਡੇ ਸਿਰੇ ਤੇ,
ਨਹੀਂ ਮਿਲਣਾ।
ਅੱਛਾ, ਠੀਕ ਹੈ ਜੀ।
ਉਹ ਬੰਦ ਕਰੀ ਹੋਈ ਹੈ ਮਿੱਟੀ ਬਣਾਉਣ ਵੇਲੇ।
ਹਾਂ,
ਉਹ ਵੀ ਕਹਿੰਦੇ ਕਿ ਉਹ ਖੋਲ ਕੇ ਜਾਣ।
ਹੈ ਦੇਖ,
ਨਰੇਗਾ ਖੋਲੋ।
ਹੈਂ ਹਾਂ, ਕਹਿੰਦੇ ਕਿ ਉਹ ਖੋਲ ਕੇ ਜਾਣ, ਫੇਰ ਪਾਣੀ ਲਾਵਾਂਗੇ।
ਹਾਂ।
ਠੀਕ ਆ ਬਾ, ਠੀਕ ਆ।
ਲਓ ਪਾਣੀ ਤਾਂ ਅੱਗੇ ਸਾਡੇ ਵੇਲੇ ਨਾ ਸਰਕਾਰਾਂ ਦੀਆਂ ਹੈਗੀਆਂ, ਕਹਿੰਦੇ ਬੁੜਿਆਂ ਨੂੰ ਪੜਾਓ।
ਹੂੰ।
ਉਹ ਬੁੜੇ, ਮੈਂ ਲੱਗ ਗਿਆ 10 ਬੁੜਿਆਂ ਨੂੰ ਪੜਾਉਣਾ।
ਹਾਂ,
ਹਾਂ, ਲੱਗਿਆ ਹੋਇਆ ਉਹਨਾਂ ਚੋਂ ਪੰਜ ਤਾਂ ਊਂ ਹੀ ਮਰ ਗਏ ਜਦੋਂ ਸਾਲ ਨੂੰ ਦੇਖਣਾ ਏ।
ਫੇਰ ਉਹਨਾਂ ਦਾ
ਹਾਂ, ਇੱਕ ਬੁੜੇ ਨੂੰ ਮੈਂ ਲੱਗਿਆ ਪੜਾਉਣਾ, ਮਾਂ ਠੇਲਾ ਕਹਿੰਦਾ ਠੱਠੇ ਹੋਣਾ ਠੋ। ਉਹ ਸਾਡਾ ਬੁੜਾ ਕਹਿੰਦਾ ਰਹਿਣ ਦੇ ਇਹ ਜਿਹੇ ਸਕੂਲ ਨੂੰ, ਹੋਰ ਹੀ ਕੁਝ ਕਹਿ ਦੇਣਗੇ।
ਉਹ ਇਹਦਾ ਗਰੀਬ ਘਰ ਦਾ ਮੈਨੂੰ 15।
ਨਵੇਂ ਮੁੰਡਿਆਂ ਨੂੰ ਪੜ੍ਹਾ ਲਓ, ਜਿਹੜੀ ਗੱਲ ਹੈ।
ਆਹ ਤਾਂ ਜੇ.ਈ. ਸਾਹਿਬ ਤੁਸੀਂ ਸਵਾਦ ਲਿਆ ਤਾ, ਸਿੱਧਾ ਵਾਹਣ ਚ ਪਾਣੀ ਪੈਣ ਲਾਤਾ ਐ ਮੰਨ ਆ 15 ਕਿੱਲੇ ਤਾਂ।
ਮੈਂ ਕਿਹੜਾ ਸਵਾਦ ਤਾਂ ਲਵਦੀਪ ਸਿਆਂ ਦੇਖੀ ਤੂੰ ਹਜੇ ਆਈ ਜਾਊ, ਜਿਉਂ ਜਿਉਂ ਤੂੰ ਗਾਹਾਂ ਜਾਈ ਜਾਏਂਗਾ ਨਾ ਸਵਾਦ ਹੀ ਆਈ ਜਾਊਗਾ।
ਇਹ ਤਾਂ ਉਹ ਗੱਲ ਹੋ ਗਈ, ਪਹਿਲਾਂ ਸੁਣਦੇ ਹੁੰਦੇ ਸੀ, ਕਹਿੰਦੇ ਬਾਦਲ ਦੇ ਖੇਤਾਂ 'ਚ ਸਿੱਧਾ ਸੂਆ ਪੈਂਦਾ ਹੈ। ਉਹ ਗੱਲ ਅੱਜ ਦੇ ਕਿਹੜਾ ਮੈਨੂੰ ਬਾਦਲ ਹੀ ਬਣਾਦਾ ਤੁਸੀਂ ਨੇ।
ਹਾਂ ਬਸ ਮੈਂ ਕਹਿੰਦਾ ਕਸਰ ਕੋਈ ਛੱਡਦੀ ਨਹੀਂ, ਜਿੱਥੇ ਆਪਣਾ ਹੱਥ ਲੱਗ ਗਿਆ ਨਾ ਪਾਰ ਆ ਬਸ ਕੰਮ।
ਨਾ ਨਾ, ਬਸ ਠੀਕ ਹੈ। ਹੁਣ ਥੋੜੇ ਉੱਥੇ ਵਿੰਗ ਨਹੀਂ ਪੈ ਗਿਆ ਇੱਧਰ ਨੂੰ?
ਬੈਂਕ ਬੁੰਕ ਤਾਂ ਆਪੇ ਸਿੱਧੇ ਹੋ ਜਾਣਗੇ। ਜੇ ਤੂੰ ਐਂ ਕਹਿ ਵੀ ਤੇਰੇ ਕੰਨੀ ਆ, ਤੇਰੇ ਕੰਨੀ ਤਾਂ ਨਹੀਂ ਹੈਗਾ।
ਹਾਂ ਵੀ ਠੀਕ ਹੈ। ਨਾ ਨਾ, ਹੈਗਾ ਤਾਂ ਦੂਜੇ ਗਵਾਂਢੀ ਕੰਨੀ।
ਬਸ ਫਿਰ ਆ ਨੱਕਾ ਦੇਖ ਕਰ ਚੈੱਕ, ਜੇ ਕਹੇ ਤਾਂ ਦੋ ਬਣਾ ਦਿੰਦਾ ਹੋਦੀਆਂ।
ਦੋ ਦੋ ਬਣਾਉਂਦਾ ਨਹੀਂ, ਇੱਕ 'ਚ ਹੀ ਪੈਂਦਾ ਕਰ ਦਾਂਗੇ, ਉਹ 'ਚ ਮੋਟਰ ਦਾ ਆਇਆ ਕਰੂ, ਉਹ 'ਚ ਉਹ।
ਬਸ ਫਿਰ ਤੈਂ ਕਹਿਦਾ ਤੈਨੂੰ ਏਸੇ 'ਚ ਹੀ ਪੈਂਦਾ ਕਰ ਦੂੰ, ਇਹਨੂੰ ਖੁੱਲੀ ਕਰਾ ਦਾਂਗੇ ਹੌਦੀ ਨੂੰ, ਠੀਕ ਹੈ।
ਬਾ ਫਿਰ ਠੀਕ। ਹਾਂ ਹਾਂ, ਇਹਨੂੰ ਨਾਲ ਸਪੀਡ ਜਾਂਦਾ।
ਹਾਂ ਬਾਕੀ ਬਲਜੀਤ ਦੇਖ ਲੈ ਤੂੰ ਵੀ ਕੋਈ ਘਾਟ ਬਾਤ ਮਾੜੀ ਨਿਗਾਹ ਮਾਰ ਲਿਆ ਕਰ।
ਹਾਂ,
ਚਾਹ ਪਾਣੀ ਲੈ ਕੇ ਦੇਵਾਂ ਜੀ ਫਿਰ ਰੋਟੀ ਪਾਣੀ ਖਾਣਾ ਜੇ?
ਚਾਹ ਪਾਣੀ ਤਾਂ ਬਸ ਮੈਨੂੰ ਤਾਂ ਐ ਸੀ ਵੀ ਚੱਲ ਆਹ ਸੇਵਾ ਸੂਵਾ ਦਾ ਮਾੜਾ ਜਿਹਾ ਹੋਰ ਸੋਚ ਲੈਂਦੇ।
ਸੇਵਾ ਤਾਂ ਜੀ ਹੁਣ ਫਿਰ ਬਹੁਤ ਕਰਤੀ ਜੀ ਸਾਹਿਬ ਤੁਹਾਡੀ, ਹੋਰ ਤਾਂ ਹੁਣ ਫਿਰ ਐਂ ਪੁੱਗਦਾ ਨਹੀਂ ਇਹਨਾਂ ਦਾ।
ਨਹੀਂ, ਪੁੱਗਣ ਤੇ ਪੁੱਗਣ ਪਕਾਉਣ ਦੀ ਤਾਂ ਦੇਖ ਲੈ ਗੱਲ ਹੋਰ ਵੀ, ਫਿਰ ਲੋਕ ਬਹੁਤ ਫਿਰਦੇ ਨੇ, ਐ ਪੈਰੀ ਡਿੱਗਦੇ ਫਿਰਦੇ ਨੇ ਵੀ ਸਾਡੇ ਕੰਨੀ ਪਾ ਦੋ, ਆ ਕਿੱਲੇ ਕੁ ਦੀ ਬਾਹੀ ਕਰ ਦੋ।
ਇਹ ਤਾਂ ਗੱਲ ਸਹੀ ਹੈ ਤੁਹਾਡੀ।
ਹਾਂ, ਫਿਰ ਮੈਂ ਕਿਹਾ ਨਹੀਂ, ਸੇਵਾ ਉਧਰ ਲਾ ਦਾਂਗੇ ਭਾਈ, ਫਿਰ ਹੋਰ ਕੀ ਆ।
ਕੋਈ ਨਹੀਂ, ਫਿਰ ਜਿੱਥੇ ਹੋਰ ਆ ਉੱਥੇ ਹੋਰ ਸਿੱਟਾ ਆਪਾਂ ਨੂੰ ਕੋਈ ਹੋਰ ਕਰ ਲਾਂਗੇ, ਤੁਹਾਡੀ ਸੇਵਾ ਕਰ ਦਾਂਗੇ।
ਉਹ ਤਾਂ ਗੱਲ ਲਵਦੀਪ ਸਾਹਿਬ ਆਏ ਸੀ ਵੀ ਜਵਾਕ ਜੇ ਨੇ ਥਾਰ ਲੈ ਲਈ, ਉਹਦੀਆਂ ਦੋ ਕੁ ਕਿਸ਼ਤਾਂ ਰਹਿੰਦੀਆਂ ਸੀ।
ਅੱਛਾ।
ਮੈਂ ਕਿਹਾ ਚੱਲ ਭਰਦੀ ਆ ਹੁਣ ਟਾਈਮ ਸਿਰ, ਜਿਹੜੀ ਕਿਸ਼ਤ ਨਿਬੜ ਜੇ, ਮੈਂ ਕਿਹਾ ਉਹਦੇ ਵਰਗੀ ਰੀਸ ਨਹੀਂ ਹਨਾ।
ਹਾਂ, ਇਹ ਤਾਂ ਗੱਲ ਸਹੀ ਹੈ।
ਹਾਂ
ਹਾਂ, ਇਹ ਤਾਂ ਕਿਸ਼ਤ ਤੁਹਾਡੀ ਭਰਾ ਦਿੰਦੇ ਆ, ਪਰ ਇੱਕ ਛੋਟਾ ਜਿਹਾ ਕੰਮ ਹੋਰ ਕਰਨਾ ਪਊ ਫਿਰ।
ਹਾਂ, ਦੱਸ ਤੂੰ ਹੁਕਮ ਕਰ।
ਉਹ ਪਿਛਲੇ ਸਾਲ ਜੀ 2 ਕਿੱਲੇ ਵਾਲੇ ਪਏ ਆਪਣੇ, ਉਹ ਹੈਗੇ ਮਾਰੂ ਜਾਣੇ, ਪਾਣੀ ਪੂਣੀ ਪੈਂਦਾ ਨਹੀਂ ਸੂਈ ਸੂਈ ਦਾ, ਵੀ 2 ਕਿੱਲਿਆਂ ਦੇ ਹੋਰ ਇੱਧਰ ਨੂੰ ਪਾ ਦੋ।
ਅੱਛਾ, ਆ ਤਾਂ ਕੰਮ ਮੇਰੇ ਜਮੀ ਲੋਟ ਆਜੂ।
ਅੱਛਾ।
ਹਾਂ, ਨਾਲੇ ਤਾਂ ਕੰਮ ਤੇਰਾ ਹੋ ਜੂ, ਨਾਲੇ ਇੱਕ ਆ ਜਾਂਟਾ ਜੁੰਟਾ ਇੱਥੇ ਆ ਕੋਠੇ ਜੇ ਵਾਲਾ ਕੋਈ ਤੇਰੇ ਕਿਹੜਾ ਬਾਣ ਆਹ ਉਹਦਾ?
ਹਾਂਜੀ। ਹਾਂ, ਇਹਦਾ ਨਾ ਪੱਟਣ ਵਾਲਾ ਬੱਟਾ ਗਾਹਾਂ।
ਅੱਛਾ, ਤੇ ਉਹ ਗਾਹਾਂ ਤੇਰਾ ਆ ਗਿਆ, ਬਸ ਫਿਰ ਸਵਾਦ ਹੀ ਆ ਗਿਆ ਗੱਲ ਦਾ।
ਗਾਹਾਂ ਆਪਣਾ। ਕਿਵੇਂ ਜੀ?
ਖੈਬੜ ਦਾ ਸੀ ਮੇਰੇ ਨਾਲ ਆ, ਉੱਪਰ ਉਹ ਦਰਖਾਸਤ ਦੇ ਆਇਆ, ਕਹਿੰਦਾ ਐਂ ਕਰਕੇ ਵੀ ਪਾਣੀ ਪੈਂਦਾ ਕਰੋ।
ਅੱਛਾ, ਤਾਂ ਹੀ ਉਰੇ ਇਕੱਠਿਆ ਕਰਦਾ ਕਦੇ ਇੱਧਰ ਨੂੰ ਪਾਇਆ ਲੈ ਕੇ ਬੰਦੇ, ਕਦੇ ਇੱਧਰ ਨੂੰ।
ਹਾਂ, ਲੈ ਮੈਂ ਕਿਹਾ ਫਿਰ ਹੁਣ ਐਂ ਕਰੀ, ਜੇ ਤੋਕਾ ਤੇਰੇ ਬਾਹਣ 'ਚ ਪੈ ਗਿਆ ਪਾਣੀ, ਲੈ ਉਹੀ ਭੜੋਲੀਆ ਫਿਰ ਹੁਣ ਤੇਰੇ ਕੰਨੀ ਮੋੜ ਦਾਂਗੇ।
ਐਂ ਤਾਂ ਫਿਰ ਮੇਰੇ ਕਨੇ ਮੋੜ ਦੋ, ਉਹਦਾ ਵੀ ਕੰਮ ਕਰ ਦੋ, ਗਰੀਬ ਬੰਦਾ ਜੀ ਇਹ।
ਨਾ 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 ਨਾ, ਉਹ ਨਹੀਂ ਹੁੰਦਾ ਨਾ।
ਅੱਛਾ ਚਲ ਫਿਰ ਮੇਰੇ ਕਰ ਦੋ, ਕੋਈ ਨਹੀਂ।
ਹਾਂ, ਫਿਰ ਇਹਦਾ ਮਤਲਬ ਆਪਣੀ ਤਾਂ ਪਾਵਰ ਹੀ ਨਹੀਂ ਰਹੀ ਕੋਈ, ਜੇ ਐਂ ਕੰਮ ਹੋਣ ਲੱਗ ਗਏ।
ਇਹ ਠੀਕ ਹੈ ਜੀ, ਠੀਕ ਹੈ। ਹਾਂ ਨਾ, ਭਾਈ ਬੰਦੀ ਨਾਲ ਸਾਰਾ ਕੁਝ ਹੋ ਜਾਂਦਾ ਜੀ।
ਹਾਂ, ਹੁਣ ਦੇਖ ਲੈ ਕੋਈ ਘਾਟ ਬਾਤ।
ਨਾ, ਇਹ ਘਾਟ ਬਾਤ ਠੀਕ ਹੈ ਬਾ, ਉਧਰ ਆਪਾਂ ਮਾੜਾ ਸਿੱਧਾ ਕਰ ਦਾਂਗੇ।
ਹਾਂ
ਮੈਂ ਤਾਂ ਹੋਰ ਕਹਿਣਾ ਜੀ, ਤੇ ਪਹਿਲਾਂ ਜਾ ਕੇ ਆਪਾਂ ਥਾਰ ਦੀ ਕਿਸ਼ਤ ਭਰੀ ਆਈ ਹੈ ਜੀ ਤੁਹਾਡੀ।
ਹਾਂ, ਆਹ ਕੀਤੀ ਆ ਗੱਲ ਹੈ।
ਉਹ ਕੰਮ ਤਾਂ ਹੁੰਦੇ ਹੀ ਰਹਿਣਗੇ।
ਐਂ ਕਰ ਫਿਰ ਹੁਣ ਠੰਡੇ ਹੋਈ ਪਾਵਾਂਗੇ ਤੇਰੇ ਕੰਨੀ ਭੜੋਲੀਆਂ, ਗਲਾਸੀ ਗਲੂਸੀ ਖੜਕਾਵਾਂਗੇ ਹੈ।
ਆ ਨਾਲੇ ਪੈਗ ਲਾ ਲਾਂਗੇ। ਬਸ ਬਸ ਠੀਕ ਹੈ, ਬਸ ਠੀਕ ਹੈ ਜੀ। ਹਾਂ।
ਵਾਹ ਠੀਕ ਆ, ਐਂ ਕਰ ਬਲਜੀਤ, ਲਿਆ ਗੱਡੀ ਮੋੜ ਕੇ ਫਿਰ ਚੱਲੀਏ।
ਹੈਲੋ।
ਹਾਂ, ਨੀ ਕਿੱਥੇ ਹੈ?
ਮੈਂ ਕੁਛ ਨਹੀਂ ਯਾਰ, ਬਸ ਘਰੇ ਹੀ ਸੀਗਾ, ਦੱਸ।
ਉਹ ਯਾਰ ਮੈਂ ਤਾਂ ਨਾ ਗੇਟ ਚ ਆਉਣਾ ਗਾ, ਆਪਾਂ ਖੇਤ ਜਾਂਦੇ ਹਾਂ, ਮੈਨੂੰ ਖੇਤੋਂ ਬੇਅੰਤ ਦਾ ਫੋਨ ਆਇਆ ਹੈ, ਉਹ ਮੇਰੇ ਬਾਹਾਂ ਵਿੱਚ ਧੱਕੇ ਨਾਲ ਭੜੋਲੇ ਦੱਬੀ ਜਾਂਦੇ ਨੇ ਯਾਰ।
ਹਾਂ, ਕੌਣ ਆ?
ਉਹ ਆ ਜਿਹੜਾ ਭੜੋਲੀਆਂ ਪਾਉਂਦੇ ਨੇ ਹੁਣ, ਉਹ ਤੈਨੂੰ ਪਤਾ ਹੈ ਆਪਣੇ ਕਿਹੜਾ ਕੋਈ ਗਾਹਾਂ ਨਾਲ ਨੂੰ ਲੱਗਦੀ ਨਾ ਕੱਚਾ ਖਾ ਜਾਂਦਾ ਤੇ ਕੋਈ ਨਕਸ਼ੇ ਦਾ ਖਾਲਾ ਹੀ ਨਹੀਂਗਾ।
ਹਾਂ ਹਾਂ।
ਹੁਣ ਉਹ ਗਾਹਾਂ ਨੂੰ ਪਾਣੀ ਦੇਣ ਦੇ ਮਾਰੇ ਮੇਰੇ ਬਾਹਾਂ 'ਚ ਧੱਕੇ ਨਾਲ ਭੜੋਲੇ ਦੱਬੀ ਜਾਂਦੇ ਨੇ। ਉਹ ਤੇ ਕਹਿੰਦੇ ਤੇਰੇ ਬਾਹਾਂ 'ਚ ਲਾ ਰੱਖੀ ਇਹਨਾਂ ਨੇ ਉਹ ਪਾਈਪਲਾਈਨ ਜੀਸੀਬੀ ਜੀ।
ਓਏ ਉਹ ਫਿਰ ਤੇਰੇ ਯਾਰ ਉਹੀ ਸਿਆਪਾ ਮੇਰਾ ਸਾਲਾ। ਤੈਨੂੰ ਗੱਲ ਦੱਸਾਂ, ਇਹੋ ਜਿਹਾ ਕੁਝ ਮੇਰੇ ਨਾਲ ਵੀ ਹੋਇਆ ਹੁਣ ਪਰਾਰ ਆ, ਜਦੋਂ ਆਹ ਲੋਕਟ ਨਹੀਂ ਪਾਈ ਸੀਗੀ ਬੀਹੀ ਚ ਨਾਲ ਲੱਗਦੀ ਚ ਹਨਾ, ਮੇਰੇ ਜਿਹੜਾ ਇੱਧਰਲੇ ਪਾਸੇ ਗੇਟ ਹੈਗਾ, ਮੈਂ ਕਿਹਾ ਉਹਨਾਂ ਨੂੰ, ਮੈਂ ਕਿਹਾ ਮਾੜਾ ਜਿਹਾ, ਮੈਂ ਕਿਹਾ ਗੇਟ ਦੇ ਨਾ ਨਾਲ ਲਾ ਜਾਓ ਲੋਕਟਾਂ, ਦੇਹਲੀ ਦੇ ਨਾਲ ਲਾ ਜਾਓ।
ਹਾਂ ਹਾਂ ਹਾਂ। ਹੂੰ। ਹਾਂ
ਮੇਰੇ ਸਾਲੇ ਨੇ ਮੇਰੇ ਤਾਂ ਇੱਟਾਂ ਲਾਈਆਂ ਨਹੀਂ, ਉਹ ਗਾਹਾਂ ਮੈਂਬਰ ਆ, ਜੀਤੇ ਮੈਂਬਰ ਦਾ ਘਰ ਹੈ, ਠੀਕ ਹੈ, ਉਹਦੇ ਮੇਰਾ ਗੇਟ ਦੇ ਅੰਦਰ ਤੱਕ ਲੋਕਟ ਪਾ ਕੇ ਗਏ ਨੇ।
ਹਾਂ
ਇਹ ਬਈ ਜਿਹੜਾ ਧੱਕਾ ਚੱਲਦਾ ਨਾ, ਉਹਦੇ ਨਾਲ ਹੀ ਖੜਦੇ ਨੇ ਜਾ ਕੇ, ਆਪਣੇ ਵਰਗੇ ਨਾਲ ਨਹੀਂ ਕੋਈ ਖੜਦਾ ਹੈਗਾ।
ਹਾਂ।
ਉਹੀ ਗੱਲ ਆ ਯਾਰ, ਹੁਣ ਉੱਥੇ ਧੱਕਿਆਂ ਵਾਲੀ ਹੋ ਰਹੀਆਂ ਨੇ।
ਤੂੰ ਮੇਰੀ ਗੱਲ ਸੁਣ, ਤੇਰੇ ਹੈ ਨਹੀਂ ਵਾਹਣ ਵਿੱਚ ਖਾਲ?
ਹੈ ਨਹੀਂ ਕੋਈ ਨਕਸ਼ਾ ਕੁਝ ਵੀ ਨਹੀਂ।
ਅੱਛਾ,
ਹਾਂ, ਧੱਕੇ ਨਾਲ ਬਸ ਹੁਣ ਗਾਹਾਂ ਨੂੰ ਪਾਣੀ ਦੇਣ ਮਾਰੇ ਲਿਖਿਆ ਜੱਟ ਲਾਉਂਦੇ ਨੇ,
ਪਟਾਈ ਕਰੀ ਜਾਂਦੇ ਨੇ ਉਹ।
ਕਹਿੰਦੇ ਹੁਣ ਇਹ ਬਾਟਾਈ ਕਰਨੀ ਲੱਗੇ ਨੇ, ਇਹ ਕਹਿੰਦੇ ਮਸ਼ੀਨ ਤੇਰੇ ਬਾਹਰ ਲਾ ਲਈ ਇਹਨਾਂ ਨੇ। ਹੁਣ ਮੈਨੂੰ ਤਾਂ ਫੋਨ ਆਇਆ ਖੇਤੋਂ,
ਫਿਰ ਤੂੰ
ਮੈਂ ਤਾਂ ਕਹਿੰਦਾ ਵੀ ਮੈਂ ਜੇ ਬਾਈ ਚੱਲਦਾ ਕਿ ਜਾਂ ਫਿਰ ਮੈਂ ਬਾਈ ਤੂੰ ਮਗਰੋਂ ਆ ਜੀ,
ਮੇਰੀ ਗੱਲ ਸੁਣ ਯਾਰ, ਮੈਂ ਨਾ ਮਾੜਾ ਡਾਕਟਰ ਨੂੰ ਉਡੀਕਦਾ, ਮੈਂ ਅੱਜ ਟੀਕਾ ਭਰਾਉਣਾ।
ਤੂੰ ਐਂ ਕਰ ਮੇਰਾ
ਤੂੰ ਐਂ ਕਰ, ਤੂੰ ਚੱਲ, ਤੂੰ ਮੇਰੀ ਗੱਲ ਸੁਣ, ਤੂੰ ਚੱਲ, ਮੈਂ ਤੇਰੇ ਮਗਰ ਹੀ ਆ ਗਿਆ ਬਸ।
ਹਾਂ ਆ ਜਾ ਕਰ, ਹਿੰਮਤ ਨਾਲ ਆ ਜਾ ਬਾਈ ਮਣ ਕੇ। ਫਿਰ ਐਂ ਜੇ ਹੁਣ ਉੱਧਰ ਕੇ ਨਾ ਫਿਰ ਕੋਈ ਉਹਦਾ ਕਹਿਣਾ ਕਰਾਂਗੇ
ਨਾ ਨਾ ਨਾ, ਤੂੰ ਮੇਰੀ ਗੱਲ ਸੁਣ, ਤੂੰ ਜਮੀ ਨਾ ਦੱਬ, ਮੈਂ ਤੇਰੇ ਆ ਗਿਆ ਬਸ ਤੇਰੇ ਮਗਰ ਹੀ। ਡਾਕਟਰ ਆਉਣ ਵਾਲਾ ਬਸ।
ਬਸ ਠੀਕ ਹੈ,
ਹਾਂ, ਡਾਕਟਰ ਨੂੰ ਫੋਨ ਕੀਤਾ ਹੋਇਆ।
ਬਸ ਠੀਕ ਹੈ, ਆ ਜੀ ਬਾਈ ਮਣ ਕੇ ਹੈਂ। ਮੈਂ ਜਾਣਾ ਫਿਰ ਦੇਖਦੇ ਕੀ
ਹਾਂ, ਮੈਂ ਡਾਕਟਰ ਨੂੰ ਦੁਬਾਰਾ ਹੀ ਫੋਨ ਕਰ ਦਿੰਦਾ ਬਸ, ਮੈਂ ਹੁਣੇ ਸੱਦਣਾ ਡਾਕਟਰ ਨੂੰ ਦੁਬਾਰਾ ਕਰਕੇ ਫੋਨ।
ਬਸ ਠੀਕ ਹੈ, ਠੀਕ ਹੈ ਜੀ, ਠੀਕ।
ਠੀਕ ਹੈ, ਠੀਕ ਹੈ।
ਰੋਕ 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 ਰੋਕ, ਓ ਰੋਕ ਰੋਕ ਮਸ਼ੀਨ।
ਠੇਕੇਦਾਰ ਨਾਲ ਗੱਲ ਕਰਦਾ।
ਮੈਂ ਠੇਕੇਦਾਰ ਨਾਲ ਗੱਲ ਕਰਦਾ, ਮਸ਼ੀਨ ਚਲਾਈ, ਮੇਰਾ ਵਾਹਣ ਇਹ।
ਠੀਕ ਹੈ ਬਾਈ।
ਚੰਗਾ, ਇੱਥੇ ਨਹੀਂ ਪਟਣਾ ਹੈਗਾ, ਰੋਕ ਲਾ ਮਸ਼ੀਨ।
ਹਾਂਜੀ ਹਾਂਜੀ, ਚੱਲੀ ਜਾਂਦਾ, ਇਸੇ ਬਰਾਤ ਦਾ ਚੱਲ ਰਿਹਾ ਕੰਮ, ਬਸ ਕਰ ਦਾਂਗੇ ਫਾਈਨਲ। ਹਾਂਜੀ, ਆਹ ਬਲਜੀਤ ਦੇਖੀ ਜੇਸੀਬੀ ਕਿਵੇਂ ਖੜ ਗਈ, ਕਿਤੇ ਤੇਲ ਤੂਲ ਤਾਂ ਨਹੀਂ ਮੰਗਾ ਕੇ ਖੜ ਗਏ?
ਲਾ ਤਾਂ ਹੀ ਆਈ। ਆਹ ਕੌਣ ਭੱਜਿਆ ਨਹੀਂ
ਆਹ ਕੌਣ ਆਉਂਦਾ ਬੱਚਾ? ਹਾਂਜੀ, ਮੈਂ ਕਰਦਾ, ਰੋਕ ਕੇ ਕਰਦਾ।
ਠੇਕੇਦਾਰ ਸਾਹਿਬ,
ਹਾਂਜੀ,
ਆ ਮਸ਼ੀਨ ਕਿੱਧਰ ਵਾੜ ਲਈ ਜੀ ਮੇਰੇ ਵਾਹਨ 'ਚ?
ਤੁਸੀਂ ਕੌਣ ਹੋ?
ਮੈਂ ਮਾਲਕਾਂ ਵਾਹਨ ਦਾ, ਜਿਹੜੇ ਵਾਹਨ 'ਚ ਮਸ਼ੀਨ ਬਾੜੀ ਖੜੇ ਹੋ ਨਾ, ਇੱਥੇ ਭੜੋਲੇ ਛੱਟ ਰੱਖੀਆਂ ਨੇ, ਉੱਥੇ ਖਾਲੀ ਨਹੀਂ ਜਾਂਦਾ ਹੈ ਕੱਚਾ।
ਉਹ ਤਾਂ ਆਪਾਂ ਉਹ ਗਾਹਾਂ ਵਾਲੇ ਬਾਣ ਨੂੰ ਨਾ ਪਾਣੀ ਦੇਣਾ ਸੀਗਾ।
ਉਹੀ ਫਿਰ ਵਾਹਨ ਨੇ ਪਾਣੀ ਦੇਣਾ, ਫਿਰ ਮੇਰੇ ਵਾਹਨ ਦਾ ਠੇਕਾ ਥੋੜੀ ਲਿਆ ਤੁਸੀਂ ਨੇ। ਜਦੋਂ ਇੱਥੇ ਕੱਚਾ ਖਾਲੀ ਨਹੀਂ ਹੈਗਾ, ਪਾਣੀ ਕਹਾਂ ਕਿਵੇਂ ਲੈ ਜਾਓਗੇ ਤੁਸੀਂ? ਤੁਸੀਂ ਬਿਨਾਂ ਪੁੱਛੇ ਨਾਲੇ ਤੁਹਾਨੂੰ ਮੈਂ ਕਹੀ ਜਾਣਾ, 3 ਦਿਨ ਤਾਂ ਇਕੱਠ ਹੁੰਦੇ ਨੂੰ ਹੋ ਗਏ, ਤੁਸੀਂ ਫੇਰ ਹੀ ਫੇਰ ਧੱਕੇ ਮਸ਼ੀਨਾਂ ਲਿਆ ਕੇ ਖੜਾ ਦੀ ਉਰੇ।
ਨਾ ਅੰਡਰ। ਮੜੀ ਗੱਲ। ਉਹ ਚੱਲ ਕੋਈ ਨਾ ਬਾਈ, ਕੋਈ ਨਾ।
ਉਹ ਯਾਰ ਆਹ ਗੱਲ ਹੈ ਬਾਈ ਕੋਈ? ਜੇ ਹੁਣ ਉਹਦਾ ਕਹਿਣਾ ਸਾਡਾ ਅਸੀਂ ਗਰੀਬਾਂ ਐ ਥੋੜੀ ਹੁੰਦਾ ਵੀ ਤੁਸੀਂ ਧੱਕਾ ਕਰੋਗੇ ਸਾਡੇ ਨਾਲ।
ਹਾਂ ਬਾਈ ਯਾਰ, ਆਪਾਂ ਅੰਡਰਗਰਾਉਂਡ ਦਾ ਪਾ ਸਕਦੇ, ਇਹ ਕਿਹੜਾ ਗੈਰ ਕਾਨੂੰਨੀ ਆ ਯਾਰ।
ਓਏ ਬਾਈ, ਜਦੋਂ ਗਾਹਾਂ ਪਾਣੀ ਲੱਗੀ ਨਹੀਂ ਹੋਇਆ, ਤੁਸੀਂ ਕਿਹੜੇ ਹਿਸਾਬ ਨਾਲ ਪਾਈ ਜਾਂਦੇ ਹੋ ਯਾਰ?
ਉਹ ਜੇ ਜਈ ਸਾਹਿਬ ਕੋਲ ਨਕਸ਼ਾ ਆਇਆ ਕੋਈ ਤਾਂ ਹੀ ਉਹ ਕੀਤਾ ਸੀ ਨੇ।
ਉਹ ਮੈਨੂੰ ਫੜਾਓ ਨਕਸ਼ਾ, ਕਿੱਥੇ ਤੁਹਾਡਾ ਨਕਸ਼ਾ? ਊਂ ਆਪਦੇ ਕੋਲ ਨਕਸ਼ੇ ਬਣਾ ਕੇ ਧਰ ਦਿੰਦੇ ਹੋ।
ਤੂੰ ਮਾੜਾ ਜਿਹਾ ਦੇਖ ਕੇ ਬੋਲ ਬਾਈ, ਅਫਸਰ ਆ ਉਹ।
ਦੇਖ ਕੇ ਤੁਸੀਂ ਬੋਲੋ, ਸਾਡੇ ਖੇਤ 'ਚ ਖੜੇ ਤੁਸੀਂ। ਇੱਧਰ ਪਰਾਂ ਮੂੰਹ ਕਰਕੇ ਖੜ ਗਿਆ ਨਾ, ਉਹਨਾਂ ਬੁਲਾ ਉਹਨੂੰ ਨਾ।
ਹਾਂ ਪਰਾਂ ਨਾਲ ਹੋਰ ਤੂੰ ਮਾੜਾ ਦੇਖ ਕੇ ਬੋਲ।
ਕਰਾ ਗੱਲ ਫਿਰ, ਕਰਾ ਗੱਲ, ਐਂ ਬੋਲਾਂਗੇ। ਕਰਾ ਗੱਲ ਹੁਣ, ਪਰਾਂ ਨੂੰ ਮੂੰਹ ਕਰਕੇ ਖੜਾ, ਬੁਲਾ ਤਾਂ ਸਹੀ।
ਜਈ ਸਾਹਿਬ ਆਇਆ ਮਾੜਾ ਜਿਹਾ,
ਆਪਦੇ ਕੋਲ ਹੀ ਨਕਸ਼ੇ ਤਿਆਰ ਕਰ ਲੈਂਦੇ ਨੇ ਵੱਡੇ ਉਹ ਅਫਸਰ ਆ।
ਉਹ ਕੀ ਗੱਲ ਹੋ ਗਈ ਮੁੰਡੇ?
ਜਿੱਦਾਂ ਦਾ ਪਿੰਡ 'ਚ ਬੜਾ ਉਦੋਂ ਰੌਲੇ ਨੀ ਲੋਟ ਆਉਂਦੇ ਜਈ ਦੇ।
ਉਹ ਚੱਲ ਭਾਈ ਗਰਮ ਕਾਹਨੂੰ ਹੁੰਨਾ, ਨਾਲੇ ਅਫਸਰਾਂ ਨਾਲ ਕਿਵੇਂ ਗੱਲ ਕਰੀਦੀ ਹੁੰਦੀ ਆ ਮਾੜਾ ਮੋਟਾ ਪਤਾ ਹੋਣਾ ਚਾਹੀਦਾ ਬੰਦੇ ਨੂੰ।
ਓਏ ਯਾਰ, ਤੁਸੀਂ ਪਹਿਲਾਂ ਤਾਂ ਮੈਨੂੰ ਪਰਾਂ ਹੋਈ ਗੱਲ ਕਰ ਬਾਈ, ਹੱਥ ਉੱਤੇ ਨਾਲ ਲਾ।
ਉਹ ਪਰੇ ਹੀ ਖੜਾ ਮੈਂ।
ਮਾੜਾ ਜਿਹਾ ਦੇਖ ਕੇ।
ਹਾਂ, ਉਹ ਦੇਖੀ ਹੋਇਆ, ਤੈਨੂੰ ਦੱਸਾਂਗਾ ਹੁਣ ਸੜ ਲਾਂਗੇ, ਧਰਨਾ ਹੁਣ ਲਾ ਲਾਂਗੇ।
ਬਲਜੀਤ ਸਮਝਾਇਆ ਨਹੀਂ ਮਾੜਾ ਮੋਟਾ ਇਹਨੂੰ?
ਉਹ ਕਿਹਾ ਜੀ ਮੈਂ ਤਾਂ ਬਹੁਤ ਉਹੀ ਤੱਤਾ ਚੱਲੀ ਜਾਂਦਾ ਇਹ।
ਮੇਰੀ ਗੱਲ ਸੁਣੋ ਜੀ, ਕੋਈ ਮਰਜ਼ੀ ਖੜਾ ਹੋਵੇ, ਤੇਰੇ ਪਹਿਲਾਂ ਬਥੇਰੇ ਮੈਨੂੰ ਪਤਾ ਇੱਥੇ ਰੌਲੇ ਚੱਲਦੇ ਨੇ।
ਮੈਨੂੰ ਲੱਗਦਾ ਇਹਨੂੰ ਪਤਾ ਹੀ ਨਹੀਂ ਵੀ ਕੌਣ ਖੜਾ।
ਜਿਹਦੇ ਜੀ ਕਰਦਾ ਉਹ ਜਾ ਕੇ ਜੇਸੀਬੀ ਵਾੜ ਦੇਣਾ ਤੂੰ, ਖਾ ਖਾ ਪੈਸੇ ਲੋਕਾਂ ਤੋਂ।
ਓਏ ਐਵੇਂ ਬਣਾਈ ਜਾਂਦੇ ਨੇ ਲੋਕ। ਹਾਂ,
ਜਿੱਥੇ ਪਾਣੀ ਪਹੁੰਚਾਉਣਾ ਉੱਥੇ ਤਾਂ ਪਾਣੀ ਪਹੁੰਚਾਉਂਦਾ ਨਹੀਂ, ਹੋਰਾਂ ਪਾਸੇ ਪਾਣੀ ਪਹੁੰਚਾਉਂਦਾ ਫਿਰਦਾ।
ਤੇਰੇ ਕੋਲ ਕੋਈ ਸਬੂਤ ਹੈਗਾ ਕੀ ਤੋਂ ਪੈਸੇ ਖਾਦੇ ਨੇ ਮੈਂ?
ਸਬੂਤ ਕਿਆ? ਸਬੂਤ ਅਸੀਂ ਸਾਰੇ ਦਿਖਾ ਦਾਂਗੇ ਤੈਨੂੰ।
ਹਾਂ, ਤੂੰ ਦਿਖਾ ਦੀ ਫਿਰ, ਕਰਦੀ ਪੇਸ਼ ਕਰਦੀ।
ਮੇਰੀ ਗੱਲ ਸੁਣ ਲਓ, ਮਸ਼ੀਨ ਜੀ ਬਾਰੇ ਕੱਢ ਤੈਨੂੰ ਦੱਸਾਂ ਗੱਲ ਮੈਂ।
ਹਾਂ, ਆ ਗਿਆ ਵੱਡਾ ਕਾਨੂੰਨ ਸਿਖਾਉਣ ਵਾਲਾ ਮੈਨੂੰ।
ਹਾਂ ਕੱਢਨੇ ਕੱਢ ਦੋ, ਕਾਨੂੰਨ ਦਾ ਹੀ ਸਾਰੇ ਸਿਖਾ ਦਾਂਗੇ। ਕੱਢਨੇ ਮਸ਼ੀਨ ਜੀ ਕੱਢ ਲਾਂਗੇ ਜੀ, ਹੁਣ ਕਢਾ ਦਾਂਗੇ ਬਾਰੇ।
ਹਾਂ, ਤੂੰ ਮੇਰੀ ਗੱਲ ਸੁਣ, ਠੰਡਾ ਰਹਿ। ਬਲਜੀਤ, ਉਹ ਮਸ਼ੀਨ ਨਾ ਕਢਵਾ ਦੇ ਕੋਈ ਨਾ,
ਕੱਢ ਮਸ਼ੀਨਾਂ ਜੀ ਬਾਰੇ ਬਈ ਓਏ।
ਹੈ ਨਹੀਂ।
ਉਹ ਫੋਨ ਮਾਰ ਉਹਨਾਂ ਨੂੰ, ਬੰਦ ਕਰਵਾ ਮਸ਼ੀਨ, ਕਢਵਾ ਦੇ।
ਹਾਂ ਨਾਲੇ ਪੜੋਦੀ ਨਹੀਂ ਚੱਕ ਉੱਥੋਂ ਪਰਾਂ, ਮੈਂ ਬਾਹਣ ਪਾਉਣਾ, ਪੜੋਦੀ ਨਹੀਂ ਚੱਕ ਉੱਥੋਂ ਪਰਾਂ।
ਕੋਈ ਨਾ ਕੋਈ ਨਾ ਕੋਈ ਨਾ, ਆਪਾਂ ਹੋਰ ਪਾਸੇ ਦੀ ਕੱਢ ਦਿੰਦੇ ਹਾਂ, ਦੂਜੇ ਪਾਸੇ ਦੀ ਹੈਗਾ ਨਕਸ਼ਾ, ਆਪਾਂ ਉਧਰ ਦੀ ਕੱਢ ਦਾਂਗੇ।
ਆਹੋ
ਕੱਢ ਦਿੰਦੇ ਨੇ ਨਕਸ਼ਾ, ਆਪਦੇ ਕੋਲ ਹੀ ਨਕਸ਼ੇ ਤਿਆਰ ਕਰ ਲੈਂਦੇ ਨੇ।
ਹਾਂ, ਕੋਈ ਨਾ ਕੋਈ ਨਾ, ਤੂੰ ਬਾਣ ਆਪਦਾ ਬਾਣ ਵਾਲਾ, ਕੋਈ ਨਾ
ਤੇ ਕੌਣ ਕਰ ਲੂ ਯਾਰ।
ਤੈਨੂੰ ਦੱਸਤੀ ਗੱਲ, ਮੈਂ ਟਰੈਕਟਰ ਲੈ ਕੇ ਆਉਣਾ, ਮੇਰੇ ਉਹ ਮਸ਼ੀਨ ਜੀ ਬਾਹਰ ਕੱਢਣ ਵਾਲੇ ਪੜੋਦੀ ਨਹੀਂ ਚੱਕ ਆਪਦੀ।
ਕੋਈ ਨਾ ਕੋਈ ਨਾ, ਕੱਢ ਲਾਂਗੇ, ਕੋਈ ਨਾ, ਠੰਡਾ ਰਹਿ।
ਹਾਂ ਹਾਂ।
ਇਹ ਤਾਂ ਤੋੜਤਾ ਸਾਲਾ, ਕੰਮ ਤਾਂ ਹੋਰ ਹੋ ਗਿਆ ਜੀ, ਤਾਂ ਹੁਣ ਕਾਨੂੰਨ 'ਚ ਆ ਗਿਆ ਸੀਗਾ।
ਹਾਏ ਹੁਣ ਫਿਰ ਉਹ ਤੋਂ ਜਿਹੜਾ ਲੱਖ ਰੁਪਏ ਲੈਤਾ ਆਪਾਂ ਨੇ ਉਹ।
ਓਏ ਹੁਣ ਉਹ ਲੱਖ ਮੋੜ ਦੇ, ਹੁਣ ਫਿਰ ਮੇਰੇ ਸਾਲਾ ਨੌਕਰੀ ਤੋਂ ਲਾਹ ਦੇਣਗੇ। ਮੇਰੀ ਗੱਲ ਸੁਣ ਲੈ, ਜੇ ਕੋਈ ਬੁੜਾ ਠੇਰਾ ਹੁੰਦਾ, ਅਨਪੜ੍ਹ ਬੰਦਾ ਹੁੰਦਾ, ਉਹਨੂੰ ਤਾਂ ਆਪਾਂ ਦੱਬ ਵੀ ਲੈਂਦੇ।
ਹਾਂਜੀ
ਇਹ ਤਾਂ ਨੌਲੇਜ ਵਾਲਾ ਲੱਗਦਾ ਸੀ ਬੰਦਾ।
ਹਾਂ ਯਾਰ, ਉਹ ਖਾਸੀਆਂ ਬਾਹਾਂਆਂ ਮਾਰਦਾ ਸੀ।
ਹਾਂ, ਉਹਦਾ ਤਾਂ ਲੱਖ ਦਾ ਚਾਹੀਦੀ, ਤੂੰ 1.25 ਲੱਖ ਮੋੜਦੀ।
ਚੱਲ ਮੈਂ ਉਹਨੂੰ ਕਰ ਦਿੰਦਾ ਫੋਨ ਜੀ।
ਹਾਂ, ਜੇ ਇਹਨੇ ਕੋਈ ਕਾਰਵਾਈ ਕਰਤੀ, ਨਾਲੇ ਤਾਂ ਨੌਕਰੀ ਤੋਂ ਜਾਵਾਂਗੇ।
ਚੱਲ ਮੈਂ ਉਹਨੂੰ ਕਰਾਂ ਫੋਨ ਜੀ ਫਿਰ।
ਹੈ ਕਰ। ਹਾਂ, ਆ ਜਾ, ਬਹਿ ਜਾ ਫਿਰ ਗੱਡੀ 'ਚ। ਨਾ ਇਹ ਤਾਂ ਤੁਸੀਂ ਦੇਖਣਾ, ਦੇਖੋ ਮੈਂ ਕਾਨੂੰਨ ਨਹੀਂ ਮੈਂ ਹੱਥ 'ਚ ਲੈ ਸਕਦਾ।
ਹੈ ਸਾਹਿਬ ਜੀ,
ਹਾਂ ਹਾਂ ਹਾਂ, ਪੜੋਲੀਆਂ ਸਟਾ ਦੀਆਂ ਮੈਂ, ਇੰਨੀ ਕੁ ਡਿਊਟੀ ਹੁਣ ਤੁਸੀਂ ਸਮਝੋ। ਹਾਂ ਠੀਕ ਹੈ, ਕੋਈ ਨਾ ਕੋਈ ਨਾ, ਬੈਠਦੇ ਹੱਥ ਨੇ ਲਾਉਣੇ ਆ ਮਹਿਫਲ, ਕੋਈ ਨਾ ਮਿਲਦੇ ਆ, ਦਿੰਨੇ ਆ ਦਰਸ਼ਨ। ਹਾਂ ਬਲਜੀਤ।
ਉਹ ਮੈਂ ਇਹ ਕਹਿੰਦਾ ਸੀਗਾ ਜੀ, ਮੈਂ ਕਿਹਾ ਜਿਹੜੀ ਆਪਣੇ ਕੋਲ ਸ਼ਾਮ ਨੂੰ ਮਸ਼ੀਨ ਆਊਗੀ, ਆਹਾ ਮਹਾ ਕੋਠੇ ਨੂੰ ਦਿੱਤਾ ਹੋਇਆ ਆਪਣੇ ਪਾਣੀ ਭੜੋਲੀਆਂ।
ਹਾਂ, ਕਮਲਾ ਹੋਇਆ ਤੂੰ?
ਕਿਉਂ ਜੀ?
ਆ ਜਿਹੜੇ ਸਵੇਰ ਦੇ ਫੋਨ ਆਈ ਜਾਂਦੇ ਨੇ ਨਾ, ਇਸੇ ਦੇ ਕੰਡੇ ਬੀਜੇ ਹੋਏ ਨੇ। ਆ ਜੰਟ ਹੈਗਾ।
ਅੱਛਾ, ਇਹ ਜੰਟੇ ਦਾ ਖੇਤ ਹੈ।
ਹਾਂ, ਇਹਨੂੰ ਬੂੰਦ ਵੀ ਨਹੀਂ ਜਾਣੀ ਚਾਹੀਦੀ ਪਾਣੀ ਦੀ।
ਅੱਛਾ ਜੀ।
ਮੇਰੀ ਗੱਲ ਸੁਣ ਇੱਕ, ਉਹ ਬੁਰਜੀ ਨੂੰ ਸਿੱਧੀਆਂ ਕਰ ਦੋ ਭੜੋਲੀਆਂ।
ਹਾਂਜੀ, ਇਹ ਨਕਸ਼ੇ 'ਚ ਤਾਂ ਹੈ ਨਹੀਂ ਜੀ, ਨਾ ਕੋਈ ਖਾਲ ਖੂਲ ਦਿੰਦਾ।
ਨਕਸ਼ਾ ਬਣਾਉਣਾ ਕਿਹਨੇ? ਮੈਂ ਬਣਾਉਣਾ ਨਾ।
ਹਾਂ, ਉਹ ਤਾਂ ਠੀਕ ਹੈ।
ਆਹ ਦੇਖ, ਸਮਝਾਉਣਾ ਤੈਨੂੰ। ਆਹ ਆ ਗਿਆ, ਇਹ ਨੰਬਰ ਆ ਗਿਆ, ਤੇ ਆਹ ਉਹਦਾ ਕੋਠਾ ਆ ਗਿਆ, ਆਹ ਬਾਣ ਆ ਗਿਆ, ਦੇਖ ਇਹਦਾ ਆਹ ਸੱਜੀ ਵੱਟ ਆ ਗਈ, ਆਹ ਕੱਟਦਾ ਏਜੰਟ, ਇੱਧਰ ਨੂੰ ਪੈ ਗਈਆਂ ਬਸ।
ਹਾਂਜੀ ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਹਾਂਜੀ ਬਸ ਠੀਕ ਹੈ।
ਇਹ ਆਪੇ ਹੀ ਕਰ ਲੂ ਮੈਂ ਤਾਂ, ਮੇਰੀ ਗੱਲ ਹੋਈ ਪਈ ਆ, ਇਹਦੀ ਨਾ ਤੂੰ ਪਰਵਾਹ ਮੰਨ। ਅੱਜ ਤੱਕ ਨਕਸ਼ੇ ਹੀ ਬਦਲੇ ਨੇ।
ਫਿਰ ਉਹ ਤੱਕ ਪਟਾ ਦਾਂ।
ਹਾਂ, ਜਿਹੜਾ ਅੜਦਾ ਉਹਦਾ ਨਕਸ਼ਾ ਹੀ ਬਦਲੀਦਾ।
ਬਸ ਠੀਕ ਹੈ ਜੀ।
ਹਾਂ, ਉੱਥੇ ਤੱਕ ਲੈ ਜਾਓ, ਫੇਰ ਦੇਖਦੇ ਆ ਕੋਈ ਨਾ ਗਾਹਾਂ। ਤੇ ਬਲਜੀਤ ਉਹ ਜੀ ਆ, ਉੱਥੇ ਤੱਕ ਕਿਹੜਾ ਕੰਮ ਚਲਾਓ, ਮੈਂ ਤੇਰੇ ਸ਼ਹਿਰ ਜਾ ਆਵਾਂ।
ਠੀਕ ਹੈ ਜੀ। ਆ ਕੜਿਆ ਸੇ ਨੂੰ ਚੱਕਦੀ।
ਹਾਂ ਹਾਂ, ਆਹ ਬੱਟ ਦੇ ਨਾਲ ਰੱਖਿਓ।
ਬਸ ਠੀਕ ਹੈ।
ਠੀਕ ਹੈ।
ਸਤਿ ਸ੍ਰੀ ਅਕਾਲ ਜੀ। ਸਾਹਿਬ, ਮੈਂ ਚਾਹ ਪਾਣੀ ਮੰਗਾਵਾਂ ਜੀ? ਬਾਈ।
ਹਾਂ ਜੀ।
ਅੱਜ ਚਲਾਉਂਗੇ ਜੀਬੀਸੀ ਗਾਹਾਂ ਫਿਰ?
ਆਪਣੇ ਕੋਲ ਤਾਂ ਬਈ ਇੱਥੇ ਤੱਕ ਦੀ ਦੱਸਿਆ ਵੀ ਆਪਾਂ ਨੂੰ ਉਰੇ ਤੱਕ ਪੱਟਤਾ।
ਉਹ ਨਾ ਬਾਈ, ਗਾਹਾਂ ਮੇਰੇ ਖਾਲ ਕਿੱਲਾ ਪਾਸ ਹੋਇਆ ਆ।
ਓ ਯਾਰ, ਮੇਰੇ ਕੋਲ ਤਾਂ ਚਾਹੇ ਸਾਰਾ ਵਾਹਣ ਪਟਾਲਾ, ਉਹ ਸਾਹਿਬ ਨਾਲ ਗੱਲ ਕਰ ਹੁਣ, ਜੇ ਉਹ ਕਹਿਣਗੇ ਮੈਂ ਤਾਂ ਪੱਟੂ।
ਸਾਹਿਬ ਨੂੰ ਪੁੱਛਿਆ ਬਾਈ ਮੈਂ?
ਹਾਂ, ਉਹਨਾਂ ਨਾਲ ਗੱਲ।
ਚੱਲ ਠੀਕ ਹੈ, ਪੁੱਛਦਾ ਬਾਈ।
ਮੇਰੇ ਕੋਲ ਤਾਂ ਚਾਹੇ ਕੋਈ ਮਰਜ਼ੀ ਕਰਾ ਲਾ।
ਆ ਵੀ ਜਾਂਟੇ ਸਾਂ।
ਸਾਹਿਬ ਜੀ, ਗਾਹਾਂ ਚਲਾ ਦੇ ਜੇਬੀਸੀ ਫਿਰ, ਕਿੱਲਾ ਬਾਈ ਆਪਣਾ ਪਾਸ ਹੋਇਆ ਹੈਗਾ।
ਨਾ ਫਿਰ ਆਪਾਂ ਜਿਹਦੇ ਕੋਲ ਫਰਮਾਇਸ਼ਾਂ ਲੈ ਕੇ ਉਹਨਾਂ ਤੋਂ ਚਲਵਾ ਲਓ।
ਵਾਲੇ ਪਿਆ ਵੇ ਕਿੱਲੇ, ਫਿਰ ਮੈਂ ਗਾਹਾਂ ਮੰਤਰੀ ਪੇਸ਼ ਹੋਊਗੀ।
ਜਦੋਂ ਮੈਂ ਤੈਨੂੰ ਪਹਿਲਾਂ ਹੀ ਕਹਿਤਾ ਸੀ ਵੀ ਕੋਈ ਨਾ ਆਪਣੇ ਭੜੋਲੀਆਂ ਪੈ ਜਾਣਗੀਆਂ,
ਪਿੱਛੇ ਉਹ ਦੋ ਵਾਰ ਮੋੜ ਕੇ ਲੈ ਗਿਆ ਨੱਕੇ ਤੋਂ।
ਫੇਰ ਤੂੰ ਮੈਨੂੰ ਉੱਪਰੋਂ ਕਾਨੂੰਨ ਦਾ ਰੋਬ ਦਿਖਾਉਣਾ।
ਵੀ ਸਰ, ਫਿਰ ਮੇਰੇ ਗਾਹਾਂ ਕਿੱਲਾ ਬਾਈ ਪਾਓ ਨਾ ਫਿਰ। ਸਰ, ਮੈਂ ਤਾਂ ਹੀ ਅਫਸਰਾਂ ਦੇ ਪੇਸ਼ ਹੋਇਆ ਸੀਗਾ, ਤੁਸੀਂ ਮੇਰੇ ਪਾਣੀ ਨੀ ਪੈਂਦਾ ਕੀਤਾ।
ਓਏ ਹੁਣ ਨਕਸ਼ਾ ਨਾ ਤੈਨੂੰ ਪਤਾ ਕਿ ਮੈਨੂੰ ਪਤਾ?
ਦੇਖੋ, ਮੇਰੀ ਗੱਲ ਸੁਣ, ਜਿੱਦਾਂ ਭੋਲੇ ਪਾਉਣੇ ਪਾਣੀ ਮੈਂ ਉਦੋਂ ਗਾਹਾਂ ਉਦੋਂ ਅਫਸਰ ਦੇ ਜਾ ਕੇ ਪੇਸ਼ ਹੋਊਂਗਾ।
ਉਹ ਤੂੰ ਜਿੱਥੇ ਪੇਸ਼ ਹੋਣਾ ਹੋ ਜਾ, ਪਹਿਲਾਂ ਵੀ ਹੋਇਆ ਸੀ ਤੂੰ। ਕਿਹੜਾ ਅਫਸਰ ਖੜਾ ਤੇਰਾ ਉਰੇ ਆ ਕੇ? ਓਏ ਸਾਰੇ ਇਕੱਠੀ ਖਾਂਦੇ ਪੀਂਦੇ ਨੇ ਮੇਰੇ ਕੋਲੇ ਬਹਿ ਕੇ, ਸਾਰੇ ਮੇਰੇ ਅੰਡਰ ਹੀ ਨੇ।
ਜੇ ਅਫਸਰ ਤੇਰੇ ਨਾਲ ਬਹਿ ਕੇ ਬਿਨੇ, ਮੈਂ ਤੈਨੂੰ ਕੋਰਟ ਦਿਖਾ ਦੂੰ ਕੋਰਟ।
ਮੈਂ ਕਹਿਣਾ ਤੂੰ ਯਾਰ ਕਰ ਲੈ ਜਿਹੜਾ ਕੋਈ ਤੇਥੋਂ ਮੰਨਦਾ। ਤੇਰੀ ਆਹ ਹੰਡਾ ਨਾ 2 ਕਿੱਲਿਆਂ ਦੀ ਬਾਈ ਭੜੋਲੀਆਂ ਜਾਣੀਆਂ ਸੀ, 3 ਕਿੱਲਿਆਂ ਦੀ ਬਾਈ ਤੈਨੂੰ ਪਾਣੀ ਲਿਆ ਕੇ ਦਿਖਾਊਂਗਾ ਹੁਣ।
ਚੱਲ ਤੂੰ ਹਾਂ, ਤੂੰ ਐ ਕਰ ਭੋਲੇ ਪਾ, ਤੂੰ ਭੋਲੇ ਪਾ ਕੇ ਤੈਨੂੰ ਮੈਂ ਕੋਰਟ ਦਿਖਾਊਂ ਕੋਰਟ, ਗੱਲਾਂ ਕਿੱਥੇ ਕਰਦਾ?
ਮੈਂ ਆਪਦੇ ਪੱਲਿਓਂ ਪਾਉਂਗਾ 1 ਕਿੱਲੇ ਦੀਆਂ। ਓਏ ਤੂੰ ਕੋਰਟ ਤੂੰ ਕਰ ਲਈ।
ਪਿੱਛੇ ਹਟ ਕੇ ਗੱਲ ਕਰ।
ਗੱਲ ਸੁਣੋ ਸਾਹਿਬ, ਮੇਰੀ ਗੱਲ ਸੁਣ ਲੈ ਇੱਕ।
ਸਾਰੀ ਉਮਰ ਕੋਰਟ ਕਚਹਿਰੀਆਂ 'ਚ ਨਿਕਲ ਜੂ।
ਓਏ ਸਮਝਾ ਦੇ ਬਲਜੀਤ ਤੈਨੂੰ।
ਲੋਕ ਨੇ ਸਰਕਾਰ ਕੋਈ ਮਾੜੀ, ਤੁਹਾਡੇ ਵਰਗੇ ਅਫਸਰ ਸਾਰੀ ਲੋਕ ਮਾੜੇ ਨੇ, ਇਹ ਲਿਹਾਜ਼ਾਂ ਪਗਾਉਂਦੇ ਨੇ।
ਕੋਈ ਨਾ, ਪਕਾ ਲਈ ਹੁਣ।
ਉਹ ਪਕਾਉਣਿਆ ਤਾਂ ਪਕਾਉਣਿਆ ਯਾਰ।
ਕੋਈ ਗੱਲ ਨੀ ਸਾਹਿਬ, ਜਵਾਕ ਤੁਹਾਡੇ ਵੀ ਕਹਾਂ ਲੈ ਕੇ ਨਿਕਲਦੇ ਜਾਂ ਕੰਮ ਤੁਹਾਡੇ ਤਾਂ ਹੁਣ ਜਵਾਕ ਮਾੜੇ ਹੁੰਦੇ, ਨਸ਼ੇ ਪੱਤੇ ਲੱਗਦੇ ਨੇ।
ਓਏ ਕੋਈ ਨਾ, ਤੇਰੀਆਂ ਸੀਸਾਂ ਨਾਲ ਕਿਧਰੇ ਨਹੀਂ ਮਾੜਾ ਚੰਗਾ ਹੋਣ ਲੱਗਿਆ ਯਾਰ। ਤੁਹਾਡੇ ਵਰਗੇ ਬਥੇਰੇ ਟੱਕਰਦੇ ਨੇ ਸਾਨੂੰ ਆਥਣ ਤੱਕ।
ਸਰ, ਮੈਂ ਤੁਹਾਡੇ ਮੂਹਰੇ ਹੱਥ ਬੰਨ੍ਹਦਾ, ਮੈਂ ਤੁਹਾਡੇ ਗੋਡੇ ਹੱਥ ਲਾ ਦਿੰਦਾ। ਸਰ, ਜੇ ਮੇਰੇ ਬਾਹਾਂ 'ਚ ਪਾਣੀ ਨਾ ਪਏ, ਮੇਰੇ ਜਵਾਕ ਭੁੱਖੇ ਬੰਨ ਗਏ।
ਚੱਲ।